ਵਿਸ਼ਾਲੀ, ਲਾ ਲਿਆ ਪੁੱਤ ਝਾੜੂ?
ਹਾਂ, ਬਸ ਲਾਈ ਹੋ ਜਾਨੀ ਆ। ਆ ਪਹਿਲਾਂ ਰਸੋਈ ਦੀ ਝਾੜ ਝਾੜੀ ਕਰਕੇ ਹਟੀ ਆਂ। ਆ ਡੱਬਿਆਂ ਤੇ ਮਣ ਮਣ ਪੱਕੀ ਮਿੱਟੀ ਚੜੀ ਪਈ ਸੀ ਮੰਮੀ।
ਚੱਲ ਕੋਈ ਗੱਲ ਨਹੀਂ ਪੁੱਤ, ਥੋੜਾ ਦਿਨ ਚੜੇ ਕਰ ਲੈਂਦੇ, ਸਵੇਰੇ ਸਵੇਰੇ ਹੀ ਲੱਗ ਗਈ। ਮੈਂ ਤਾਂ ਗੁਰੂ ਘਰ ਗਈ ਸੀਗੀ, ਤੈਨੂੰ ਪਤਾ ਉੱਥੇ 10 ਮਿੰਟ ਲੱਗ ਗਏ, ਅਰਦਾਸ ਹੋਣ ਲੱਗ ਗਈ ਸੀਗੀ।
ਮੰਮੀ, ਮੇਰਾ ਤਾਂ ਤੁਹਾਨੂੰ ਪਤਾ ਹੀ ਆ, ਮੈਂ ਸਵੇਰੇ ਜਲਦੀ ਉੱਠ ਕੇ ਪਹਿਲਾਂ ਕੰਮ ਕਾਰ ਹੀ ਨਿਬੇੜਦੀ ਹੁੰਨੀ ਹੈਗੀ। ਮੈਥੋਂ ਨਹੀਂ 10-10 ਵਜੇ ਤੱਕ ਪਈਦਾ। ਜਦੋਂ ਘਰ ਦੇ ਕੰਮ ਪਏ ਹੋਣ ਤੇ ਆਪਾਂ ਇੱਥੇ ਸੁੱਤੇ ਰਹੀਏ, ਜੇ ਕੋਈ ਬਾਹਰੋਂ ਆ ਗਿਆ, ਅਗਲਾ ਕੀ ਕਹੂਗਾ ਵੀ ਦੋ ਨੂੰਹਾਂ ਨੇ ਤੇ ਘਰ 'ਚ ਗੰਦ ਖਿਲਰਿਆ ਪਿਆ।
ਪੁੱਤ, ਮੈਨੂੰ ਪਤਾ ਤੂੰ ਟੀਨਾ ਕਰਕੇ ਔਖੀ ਹੁੰਨੀ ਆ। ਉਹਦਾ ਤਾਂ ਅੱਜ ਸਿਰ ਦੁਖਦਾ, ਮੈਂ ਸਵੇਰੇ ਠਾ ਲਿਆ ਤੀ, ਕਹਿੰਦੀ ਮੰਮੀ ਮੇਰਾ ਸਿਰ ਬਹੁਤ ਦੁਖਦਾ, ਤਾਂ ਕਰਕੇ ਨਹੀਂ ਉੱਠੀ ਹੋਣੀ, ਨਹੀਂ ਤਾਂ ਉੱਠ ਜਾਂਦੀ ਆ ਸਵੇਰੇ ਹੀ।
ਉਹ ਪਤਾ ਹੀ ਆ ਮੰਮੀ ਮੈਨੂੰ, ਅੱਜ ਜਿੱਦਣ ਦੀ ਮੈਂ ਇਸ ਘਰ 'ਚ ਆਈ ਆ, ਮੈਂ ਤਾਂ ਇਹੀ ਦੇਖਦੀ ਆ, ਉਹਦਾ ਕੁਛ ਨਾ ਕੁਛ ਦੁਖਦਾ ਹੀ ਰਹਿੰਦਾ। ਕਦੇ ਕਹੂ ਮੇਰਾ ਸਿਰ ਦੁਖਦਾ, ਕਦੇ ਮੇਰੀ ਲੱਤਾਂ ਦੁਖਦੀਆਂ ਨੇ। ਉਹਨੂੰ ਪਤਾ ਵੀ ਜੇ ਮੈਂ ਪਈ ਵੀ ਰਹਾਂ ਨਾ, ਘਰ ਦੇ ਸਾਰੇ ਕੰਮ ਤਾਂ ਹੋ ਹੀ ਜਾਣੇ ਨੇ, ਕਿਉਂਕਿ ਮੈਂ ਹੈਗੀ ਤਾਂ ਹੈਗੀ ਨੌਕਰਾਣੀ ਇਸ ਘਰ ਦੀ।
ਨਾ ਪੁੱਤ, ਨੌਕਰਾਣੀ ਕਾਹਤੇ ਆ? ਤੁਹਾਡੇ ਘਰ ਦੇ ਕੰਮ ਨੇ, ਦੋਵੇਂ ਭੈਣਾਂ ਰਲ ਕੇ ਕਰ ਲਿਆ ਕਰੋ। ਨਾਲੇ ਅੱਗੇ ਤਾਂ ਉਹ ਕਰਦੀ ਹੋਈ ਆ, ਜੇ ਅੱਜ ਉਹਦਾ ਸਿਰ ਦੁਖਦਾ ਪੁੱਤ, ਐ ਨਹੀਂ ਬੋਲੀਦਾ ਹੁੰਦਾ।
ਗੱਲ ਬੋਲਣ ਦੀ ਨਹੀਂ ਹੈਗੀ ਮੰਮੀ, ਜੇ ਮੇਰਾ ਕੁਛ ਦੁਖਣ ਲੱਗ ਜੇ ਫਿਰ ਕਿਵੇਂ ਆ ਮੂੰਹ ਵੱਟ ਵੱਟ ਲੰਘਦੀ ਹੁੰਦੀ ਹੈਗੀ।
ਪੁੱਤ, ਤੈਨੂੰ ਉੱਨੋਂ ਲੱਗਦਾ ਉਹ ਪਿੱਛੋਂ ਦੁਖੀ ਆ, ਤਾਂ ਕਰਕੇ ਵਿਚਾਰੀ ਦਾ ਮਨ ਨਹੀਂ ਠੀਕ ਹੁੰਦਾ, ਤਾਂ ਮੂੰਹ ਬਣਾ ਲੈਂਦੀ ਆ। ਤੇਰੇ ਮੇਰੇ ਨਾਲ ਨਹੀਂ ਕਰਦੀ, ਊਂ ਤਾਂ ਮੈਨੂੰ ਪਤਾ ਹੀ ਆ, ਜੇ ਬੰਦਾ ਦੁਖੀ ਹੁੰਦਾ ਕਿਸੇ ਨਾਲ ਬੋਲਣ ਨੂੰ ਵੀ ਜੀ ਨਹੀਂ ਕਰਦਾ ਹੁੰਦਾ।
ਉਹ ਮੰਮੀ, ਮੇਰੀ ਗੱਲ ਸੁਣ, ਚੱਲ ਮੰਨਦੀ ਆ ਵੀ ਉਹ ਪਿੱਛੋਂ ਦੁਖੀ ਆ, ਫਿਰ ਇਹਦਾ ਕਾਰਨ ਆਪਾਂ ਤਾਂ ਨਹੀਂ ਹੈਗੇ। ਉਹ ਤਾਂ ਰੱਬ ਦੀ ਮਰਜ਼ੀ ਆ, ਜਿਹੜੇ ਦੁੱਖ ਦਿੱਤੇ ਨੇ ਉਹਨੂੰ ਰੱਬ ਨੇ ਦਿੱਤੇ ਨੇ। ਆਪਣੇ ਨਾਲ ਕਾਹਤੋਂ ਇਹੋ ਜਿਹੀ ਜਦਖਦੀ ਕਰਦੀ ਆ?
ਪੁੱਤ, ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ, ਤੂੰ ਨਿਆਣੀ ਆ।
ਉਹ ਮੰਮੀ, ਨਿਆਣੇ ਦੀ ਗੱਲ ਨਹੀਂ, ਅਸਲ 'ਚ ਨਾ ਤੈਨੂੰ ਉਹੀ ਵਧੀਆ ਲੱਗਦੀ ਆ। ਮੈਂ ਤਾਂ ਚਾਹੇ ਜਿੰਨਾ ਮਰਜ਼ੀ ਕੰਮ ਕਰ ਲਾਂ, ਉਹੀ ਗੱਲ ਆ, ਮੈਂ ਤਾਂ ਹੱਥ ਜਿਹਾ ਨਹੀਂ ਹੈਗਾ।
ਚੱਲ ਕੋਈ ਗੱਲ ਨਹੀਂ, ਜੇ ਤੇਰੇ ਤੋਂ ਨਹੀਂ ਕੰਮ ਹੁੰਦਾ, ਕੋਈ ਨਾ, ਤੂੰ ਵੀ ਆਰਾਮ ਕਰ ਲੈ। ਲੈ ਮੈਂ ਲਾ ਦਿੰਨੀ ਆ ਝਾੜੂ।
ਨਾ ਨਾ, ਮੇਰੇ ਮਾਪੇ ਨੇ ਮੈਨੂੰ ਇਹ ਨਹੀਂ ਸਿਖਾਇਆ ਵੀ ਤੂੰ ਜਾ ਕੇ ਬੈਠੀ ਰਹੇ ਤੇ ਆਪਦੀ ਸੱਸ ਤੋਂ ਕੰਮ ਕਰਵਾਵੇਂ। ਇਹ ਉਹਨਾਂ ਦੀ ਰਿਵਾਜ ਉਹ, ਸਾਡੇ ਨਹੀਂ ਹੈਗਾ।
ਲਿਆ ਮੈਂ ਕਰ ਦਿੰਨੀ ਆ। ਨਾਲੇ ਪੁੱਤ, ਜੇ ਹੁਣ ਉੱਠੂਗੀ, ਬੋਲੀ ਨਾ ਉਹਨੂੰ, ਅਗਲੇ ਦੇ ਮਨ ਚ ਆ ਜਾਂਦਾ ਜੇ ਮੈਂ ਬਿਮਾਰ ਹੋ ਗਈ ਤੀ, ਪੈ ਗਈ ਤੀ ਘੜੀ, ਦੇਖ ਲੈ ਮੈਨੂੰ ਬੋਲਦੀ ਆ। ਤੂੰ ਛੋਟੀ ਆ ਉਹ ਤੋਂ, ਉਹਦੇ ਮੂਹਰੇ ਨਾ ਬੋਲੀ।
ਤਾਂ।